ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਪ੍ਰਦੀਪ ਸਿੰਘ ਜੀ, ਪਿੰਡ lohekhra, ਜ਼ਿਲ੍ਹਾ ਸੰਗਰੂਰ ਜੀ।
ਮੋਬਾਈਲ ਨੰਬਰ ਜੀ।
9530801956 ਜੀ।
ਅੱਜ ਕਿੰਨੇ ਨਗ ਆਪਣੇ ਕੋਲੇ?
ਆਪਣੇ ਕੋਲੇ ਬਾਈ ਟੋਟਲ 18 ਜਾਨਵਰ ਨੇ, ਤਿੰਨ ਮੱਝਾਂ ਨੇ, ਬਾਕੀ ਸਾਰੀਆਂ ਗਾਵਾਂ।
ਠੀਕ ਹੈ। ਦੋ ਸੂਈਆਂ ਵੀ ਇੱਕ ਗੱਭਣ।
ਹਾਂ, ਇਹ ਬਾਈ ਬੋਲੇ ਚੋਂ ਖਾਲੀ ਹੋਏ, ਕੱਟੀ ਥੱਲੇ ਹੁਣ 10 ਕਿਲੋ ਮੌਕੇ ਤੇ ਤਿਆਰ ਆ।
ਪਹਿਲਾ ਨੰਬਰ ਝੋਟੀ ਸੂਈ ਵੀ ਦੇਖ।
ਇਹ ਕੱਟੀ ਕੱਲ ਸੂਈ ਸੀ ਤੇ ਮੰਨ ਕੇ ਸਵੇਰੇ ਸਾਰੇ ਬੋਲੇ ਚੋਂ ਖਾਲੀ ਆ। ਦੁੱਧ ਮੰਨ ਕੇ 13 ਕਿਲੋ ਦੁੱਧ ਦੀ ਰਿਪੋਰਟ ਆ ਇਹਦੀ।
ਠੀਕ ਹੈ। ਦੋਨੇ ਸੂਈਆਂ ਸਵਾਈਆਂ ਬੱਚੇ ਨਾਲ ਆ ਹਨਾ।
ਹਾਂ, ਸੂਈਆਂ ਸਵਾਈਆਂ ਤੇ ਥਣ ਚੱਡੇ ਦੀਆਂ ਮੰਨ ਕੇ ਐਨ ਪੂਰੀਆਂ ਸਾਫ਼ ਆ।
ਠੀਕ ਹੈ, ਇਹ ਨਾ ਕਿੰਨ।
ਗਾਵਾਂ ਨਾਲ ਦੀ ਆ, ਇਹ ਨਹੀਂ ਹੈਗਾ ਜਿਵੇਂ ਵੀ ਹੁਣ ਲਾਲਾ ਬੱਚਾ ਉੱਥੇ ਆ ਵੀ ਦੇਖ ਤਾਜੀ ਮੈਂ ਨਹੀਂ ਤੈਨੂੰ ਤੇਰੇ ਸਾਹਮਣੇ ਤੈਨੂੰ ਪਤਾ ਹੀ ਆ ਦੇਖ।
ਠੀਕ ਹੈ। ਥੋੜੇ ਚਿਚੜੇ ਜ਼ਿਆਦਾ ਲੱਗੇ ਪਏ, ਸਾਂਭੀ ਵੀ ਘੱਟ ਸੀ ਨਾ।
ਹਾਂ, ਛੱਪੜ ਛੱਪੜ ਜਾਉਂਦੀ ਨਾ ਉੱਥੇ ਫਰੈਂਡ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
13 ਕਿਲੋ ਦੁੱਧ ਵੀਰੇ ਜਿਹੜਾ ਮਰਜ਼ੀ ਮੰਨ ਕੇ ਲੈ।
ਪਹਿਲੇ ਨੰਬਰ ਵਾਲੀ ਦਾ।
ਬੱਚਾ ਲਾ ਕੇ ਵੀ ਦਿਖਾ ਦੇਣਾ, ਲਿਆ ਪੁੱਤ ਦਾ ਬੱਚਾ ਮੜਾ ਜਾ।
ਪਹਿਲੇ ਨੰਬਰ ਵਾਲੀ ਥੱਲੇ
ਪਹਿਲਾਂ ਇਹਦੇ ਥੱਲੇ 10 ਕਿਲੋ ਮੌਕੇ ਤੇ ਤਿਆਰ ਆ।
ਕਿੰਨਾ ਪਾ ਦੂ ਬੰਦਾ ਇਹ?
ਦੁੱਧ 14 ਕਿਲੋ ਦੁੱਧ, ਜਿਹੜੀ ਮਰਜ਼ੀ ਮੈਂ ਲੈ ਜਾਵੇ 13 14।
ਇਹ 13 ਕਿਲੋ।
ਆਪ ਬੱਚਾ ਲਾ ਕੇ ਦਿਖਾਉਣਾ ਵੀ ਕਰੰਟ ਕਿੰਨਾ।
ਲਾ ਬੱਚਾ ਇਹ ਥੱਲੇ।
ਲਿਆ ਪੁੱਤ ਓਏ।
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਆਪਾਂ ਧਾਰਾ ਵੀ ਮਾਰ ਕੇ ਦਿਖਾ ਦਿੰਦੇ ਹਾਂ। ਬੱਚਾ ਇਹਦੇ ਪਿੱਛੇ ਕੀ ਆ?
ਇਹਦੇ ਮਗਰ ਕੀ ਆ ਪੁੱਤ ਓਏ?
ਬੱਚਾ ਦੇਖ ਲਓ ਕੀ ਆ,
ਮੇਲ ਕੀ ਹੈ? ਕੱਟੀ ਹੈ ਕੱਟਾ? ਕੱਟੀ। ਕੱਟੀ ਦੇਖ ਲਓ ਹੁਣ ਕਰੰਟ ਦੇਖ ਲੈ ਤਾਜੀ ਮੈਂ ਤਾਂ ਬਾਈ ਯਾਰ
ਕੱਟੀ ਆ ਪਿੱਛੇ ਹਨਾ। ਠੀਕ ਹੈ, ਧਾਰਾ ਮਾਰਦੀ ਥੱਲੇ ਨੂੰ। ਸੋ ਧਾਰਾਂ ਦੇਖੋ ਕਿਆ ਬਾਤ ਆ, ਧਾਰ ਵਗੈਰਾ ਦੇਖੋ ਜਮਾ। ਸੋ ਚੋਣ ਵਗੈਰਾ ਜਮਾ 100 ਦੀ 100 ਆ ਥੱਲੋਂ ਹਨਾ।
ਜਮਾਂ ਐਨ ਪੂਰੀ ਵਧੀਆ।
ਠੀਕ ਹੈ,
ਥੱਲੋਂ ਦੇਖ, ਐ ਨਹੀਂ ਹੈਗਾ ਜਿਵੇਂ ਕੱਲ ਦੀ ਮੰਨ ਕੇ ਤਾਜੀ ਸੂਈ ਆ, ਸਵੇਰੇ ਬੋਲੇ ਚੋਂ ਖਾਲੀ ਕੀਤੇ, ਦੇਖ ਥੱਲੋਂ ਸਫਾਈ ਦੇਖ।
ਲੇਵਾ ਲੂਵਾ ਦੇਖੋ ਖਬਰਦਾਰ।
ਹੁਣ ਬੱਚਾ ਤਾਂ ਹੀ ਲਾ ਕੇ ਦਿਖਾਇਆ ਸੀ ਆਪਾਂ ਨੇ, ਜਿਹੜਾ ਮਰਜ਼ੀ ਲੈ ਜਾ ਬਈ 13 ਕਿਲੋ।
13 ਕਿਲੋ ਮੰਨ ਕੇ ਲੈ ਲੇ ਬੰਦਾ ਹਨਾ। ਬੱਚਾ ਕੱਟੀ ਆ ਪਿੱਛੇ ਹਨਾ।
ਹਾਂ, ਕੱਟੀ ਬਈ ਓਰੀਜਨਲ ਸਿੰਘ ਆ ਢਿੱਲੋਂ, ਕੋਈ ਬਣਿਆ ਨਹੀਂ ਹੋਇਆ ਜਿਵੇਂ ਆਪਾਂ ਕਹਿੰਦੇ ਵੀ ਹਨਾ।
ਤੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ। ਠੀਕ ਹੈ, ਅੱਗੇ ਤੀਜੇ ਨੰਬਰ ਤੇ ਵੱਡੀ ਝੋਟੀ,
ਇਹ ਝੋਟੀ ਢਿੱਲੋਂ 16 ਕਿਲੋ ਦੁੱਧ ਦਿੱਤਾ ਹੈ ਬਈ, ਦੂਜਾ ਸੂਆ ਸੂੰਦੀ ਆ, ਬਹੁਤ ਵਧੀਆ ਝੋਟੀ।
ਦੂਜਾ ਸੂਆ ਤਾਂ ਹੈਵੀ ਰੇਲ ਦੇ ਡੱਬੇ ਜਿਹੜੀ ਹਨਾ, ਤੇ ਬੜੇ ਬੋਝ ਕੇ ਤੋਰੀ ਇਹਨੂੰ।
ਆ ਇਹਨੂੰ ਤੋੜ ਕੇ ਦਿਖਾ ਪੁੱਤ ਇਹਨੂੰ। ਇੱਕ ਜਿਹੜੀ ਤੂੰ ਕਹਿਣਾ ਨਹੀਂ ਹੁੰਦਾ ਬਟਨ ਵਾਲੀ, ਉਹ ਆ ਇਹ।
ਸੋ ਵੀਰੋ ਬਟਨਾਂ ਵਾਲੀ ਝੋਟੀ ਆ।
ਉਹੀ ਕਹਿੰਦਾ ਬਟਨ ਵਾਲੀ ਝੋਟੇ, ਵੱਡੇ ਵੱਡੇ ਬਟਨ ਨੇ ਇੱਕ ਅੱਧਾ ਸਾਡੇ ਦੇ।
ਸੋ ਵੀਰੋ ਕਿਆ ਬਾਤ ਆ, ਬਹੁਤ ਸੋਹਣਾ ਨਗੀਨਾ ਤੇ ਇਹ ਜੀ ਮਿਲਦੀ ਨਹੀਂ ਕਿਸੇ ਪਾਸੇ, ਆਪਾਂ ਲੱਭਣ ਜਾਵੜੇ ਪੰਜ ਪਿੰਡ ਹਨਾ।
ਨਹੀਂ ਹੌਲੀ। ਮੈਂ ਕਿਹਾ ਬਾਈ 2-2.5 ਲੱਖ ਦੇ ਰੇਟ ਹੋਏ ਪਏ ਨੇ, ਜਮਾ ਵਾਜਬ ਰੇਟ ਹੀ ਝੋਟੀ ਦੇਣੀ ਆ। ਇੱਕ 65 ਦੀ ਇਹ ਦੇਣੀ ਆ, ਦੂਜੀ ਆ ਕੱਟੀ ਦੇਣੀ ਆ, ਇੱਕ 30 ਦੀ ਜਿਹੜੀ ਪਹਿਲਾਂ ਬੱਚਾ ਲਵਾਇਆ ਆਪਾਂ।
ਤੇ ਥੋੜਾ ਥੋੜਾ ਦੀ ਓਕੇ ਹਨਾ,
ਹਾਂ, ਵੱਡੀ ਵੇਖ ਢਿੱਲੋਂ ਕਿੱਡੀ, ਅਗਲਾ ਕਹਿ ਦਿੰਦਾ ਅੱਗੇ ਪਿੱਛੇ ਦਾ ਲੇਵਾ ਚ ਖੜਾ ਹੀ ਪੁੱਤ। ਮੈਂ ਇੱਧਰ ਦੇਖ ਨਿਗਾਹ ਮਾਰੀ, ਹਲੇ ਇੱਕ ਹਫਤਾ ਪਿਆ ਸੂਣ ਦਾ, ਇੱਥੋਂ ਲੇਵਾ ਇੱਥੇ ਤੱਕ ਦੇਖ ਲੈ।
ਜਾਇਜ਼ ਗੱਲ ਆ ਜਮਾ ਹਨਾ।
ਹਾਂ, ਸ਼ਾਂਤ ਇੰਨੀ ਕਾ ਕੁਆਲਿਟੀ ਦੇਖ ਲੈ, ਬਰੀਡ ਦੇਖ ਲੈ ਕਿੰਨੀ ਝੋਟੀ 'ਚ।
ਤੇ ਵੱਡੀ
ਬਾਕੀ ਬਾਈ ਹਰੇਕ ਬੰਦਾ ਸਿਆਣਾਗਾ, ਆਪਾਂ ਕੁਝ ਨਹੀਂ ਕਹਿੰਦੇ, ਸਮਝਦਾਰ ਆ ਹਰੇਕ, ਆਪਣੀ ਨਿਰਖ ਪਰਖ ਨਾਲ ਜਿਹੜਾ ਮਰਜ਼ੀ ਲੈ।
ਵੱਡੀ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ ਦਾ?
16 ਕਿਲੋ ਦੁੱਧ ਨਾਰਮਲ ਦਊ ਬਾਈ।
16 ਕਿਲੋ।
ਅਸਲ ਚੀਜ਼ ਆ ਦੇਖ ਮਗਰੋਂ ਲੇਵੇ ਦੇ ਡਿਜ਼ਾਈਨ ਜੋ ਠੰਡੀ ਇੰਨੀ ਆ, ਠੰਡੇ ਤਾਂ ਵੈਸੇ ਹੀ ਜਾਨਵਰ ਵਾਲੇ ਹੁੰਦੇ ਨੇ ਢਿੱਲੋਂ, ਦੇਖੀ।
ਲੇਵਾ ਲੂਵਾ ਦੇ ਖਬਰਦਾਰ ਪੂਰੀ ਹਨਾ।
ਹਾਂ, ਐਂ ਦੇਖ, ਐਂ ਲਾ ਦੂਗੀ।
ਤੇ ਬਾਕੀ ਨਾੜਾਂ ਵੀ ਹਵਾਨੇ ਤੇ ਜਿਹੜੀਆਂ ਨਾੜਾਂ ਗਈਆਂ ਹਨਾ, ਆਪਾਂ ਆਹ ਦੇਖੀ ਜਾਂਦੇ ਨਾੜਾਂ, ਇਹਨਾਂ ਨੇ ਦੁੱਧ ਕਢਾਉਣਾ ਕਰਮਾਂ ਵਾਲੀਆਂ ਨੇ ਜਮਾਂ। ਸੋ ਵੀਰੇ ਤੁਰਦੀ ਦੇਖੋ ਜਿਵੇਂ ਕਿਆ ਬਾਤ, ਕਟਰੀਨਾ ਕੈਫ ਵਾਂਗੂ ਤੁਰਦੀ ਆ। ਤੇ ਮੰਨ ਕੇ ਚੱਲੀਏ ਵੀ 16 17 ਕਿਲੋ ਦੁੱਧ ਵਾਲੀ ਹੈਗੀ ਆ।
ਨਾਰਮ 16 ਮੰਨ ਲੈ ਬਾਈ, ਉੱਤੇ ਅਗਲੇ ਦੀ ਕੇਅਰ ਆ ਯਾਰ, ਜਿੰਨਾ ਮਰਜ਼ੀ।
ਤੇ ਦੇਣੀ 1.65 ਦੀ ਆ ਇਹ।
65 ਦੀ ਮਾਨਤਾਨ ਕਰਦੇ ਆ ਬਾਈ।
ਮਾੜਾ ਮੋਟਾ ਮੰਨ ਲਾ ਡੇਢ ਤੋਂ ਅੰਦਰ ਤਾਂ ਹੁੰਦੀ ਨਹੀਂ, ਡੇਢ ਤੋਂ ਬਾਹਰ ਹੀ ਹੋਊਗੀ।
ਹਾਂ, ਹੁੰਦੀ ਨਹੀਂ ਬਾਹਰ ਹੀ।
ਤੇ ਸੋ ਵੀਰੋ ਹੈ ਵੀ ਨਗੀਨਾ, ਮਾੜਾ ਖੜੀ ਨਾਲ ਤੂੰ ਮਾੜਾ ਜਿਹਾ।
ਬਹੁਤ ਵੱਡੀ ਝੋਟੀ ਆ ਬਾਈ ਅੱਜ ਦੇ ਟਾਈਮ 'ਚ। ਹੁਣ ਵਿਸਾਖੀ ਨੇੜੇ ਆਈ ਜਾਂਦੇ, ਇਦਾਂ ਦੀਆਂ ਝੋਟੀਆਂ ਦਾ 2-2 2.5-2.5 ਲੱਖ ਦਾ ਰੇਟ ਊਂ ਹੋਇਆ ਪਿਆ।
ਬਾਕੀ ਮਿਲਕ ਵੇਨ ਵੀ ਦੇਖ ਮੋਟੀ, ਕਿਆ ਬਾਤ ਆ ਜਾਂਦੀ ਹੈ ਹਨਾ। ਤੇ ਅੱਗੇ ਜਿਹੜੀ ਬੈੜ ਆਪਾਂ ਸੂਈ ਵੀ ਦੇਖੀ ਜਾਂਦੇ ਆ,
ਇਹ ਬਾਈ ਰਾਤ ਸੂਈ ਸੀ, ਸਵੇਰੇ ਹੈਗਾ 7-8 ਕਿਲੋ ਬੋਲੀ। ਇਹਦੀਆਂ ਵੀ ਧਾਰਾਂ ਮਾਰ ਕੇ ਦਿਖਾ ਦਾਂਗੇ, ਕਈ ਵਾਰ ਵੀਰ ਕੋਈ ਆਨਲਾਈਨ ਲੈ ਲੈਂਦਾ। 28 ਕਿਲੋ ਦੁੱਧ ਬਾਈ ਪਲੂਨ ਦਾ ਦਿੱਤਾ ਹੈ, ਮਗਰ ਟੌਪ ਦੀ ਬੱਚੀ ਨੂੰ ਜਨਮ ਦਿੱਤਾ।
ਕਿਵੇਂ ਦਿਨ ਹੋ ਗਏ ਸੂਈ ਨੂੰ?
ਰਾਤ ਸੂਈ ਸੀ ਬਾਈ, ਸਾਰਾ ਕੁਛ ਓਕੇ, ਅੱਧੇ ਬੋਲੀ ਚੋਂ ਖਾਲੀ ਆ।
ਜੇਰ ਚ ਰੋਕ ਕੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦੇ?
ਦੁੱਧ ਬਾਈ ਜਿਹੜਾ ਮਰਜ਼ੀ ਲੈ ਲੈ, 27 28 ਕਿਲੋ ਦੁੱਧ ਨਾ ਨਾਰਮਲ ਦੁੱਧ ਹੋਊ।
ਜਾਇਜ਼ ਗੱਲ ਆ ਜਮਾ,
ਵੱਡੇ ਢਾਂਚੇ ਦੀ ਆ ਨਸਲ, ਬਾਕੀ ਹੋਰ ਹੁੰਦਾ ਢਿੱਲੋਂ। ਰੇਟ ਤਾਂ ਵਿੱਚੋਂ ਕਹਿਣ ਵਾਲੇ ਬਥੇਰੇ ਹੁੰਦੇ ਵੀ ਰੇਟ ਜ਼ਿਆਦਾ ਬਾਈ, ਨਗੀਨਾ ਜਿਹੜਾ ਜਾਨਵਰ ਹੁੰਦਾ ਉਹਦਾ ਕੋਈ ਰੇਟ ਨਹੀਂ ਹੁੰਦਾ।
ਜਾਇਜ਼ ਗੱਲ ਆ।
ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ।
ਭਾਅ ਇਹਦਾ ਕੀ ਆ?
ਰੇਟ ਇਹਦਾ ਜਮਾ ਵਾਜਬ ਰੇਟ 1,10,000 ਰੁਪਏ ਬਾਈ। ਊਂ ਹੀ ਫਾਲਤੂ ਰੇਟ ਨਹੀਂ ਕਰਦੇ ਵੀ ਜਿਹੜਾ ਵੀਰ ਆਊਗਾ ਅਗਲਾ ਮੁੱਲ ਮੁੜੂਗਾ ਅਗਲੇ ਦੀ ਚੀਜ਼ ਦਾ।
ਮਾਨਦਾਨ ਕਰਾਂਗੇ।
ਹਾਂ, ਮਾਨਤਾਨ ਕਰਦੇ ਆ, ਪਰ ਚੀਜ਼ ਦੇਖ ਢਿੱਲੋਂ, ਲੇਵੇ ਦੀ ਕੁਆਲਿਟੀ
ਸੋ ਵੀਰੋ ਜਮਾ ਜਾਇਜ਼ ਗੱਲ ਆ, ਭਾਅ ਸਰ ਜਿਹੋ ਜਿਹਾ ਭਾਅ ਉਹੋ ਜਿਹੀ ਚੀਜ਼ ਦੇ ਭਾਅ ਲਾ ਦਿੰਦੇ, ਚੰਗੇ ਰੁਪਈਏ ਲਾਵਾਂਗੇ ਤਾਂ ਚੰਗੀ ਚੀਜ਼ ਮਿਲੂ ਹਨਾ।
ਕੱਲਾ ਕੱਲਾ ਕੱਲੀ ਕੱਲੀ ਨਾੜ ਦਿਖਦੀ ਆ ਸਰੀਰ 'ਚ, ਦੇਖ ਲਾ।
ਤੇ
ਬੱਚਾ ਮਗਰ ਸੈਕਸਣ ਦੀ ਬੱਚੀ ਸੀ ਇਹਦੇ ਮਗਰ।
ਠੀਕ ਹੈ।
ਹਾਂ,
ਸੋ ਸੈਕਸਰ ਦੀ ਬੱਚੀ 1,10,000 ਚ ਹਨਾ।
ਆਹ ਦੇਖ ਇੱਧਰ, ਬ੍ਰਾਂਡਡ ਹੀ ਆ, ਚਵਾਈ ਪੂਰੀ ਮੋਟੀ।
ਠੀਕ ਹੈ।
ਹਾਂ, ਇਹਦੇ ਮਗਰ ਵੀ ਬੱਚੀ ਆ ਬਾਈ ਬਹੁਤ ਟੌਪ ਦੀ।
ਤੇ ਅੱਗੇ ਦੂਜੀ ਵੈੜ ਦੇਖੀ ਨੇ ਆਪਾਂ। ਠੀਕ ਹੈ,
ਇਹ ਬੱਚੀ ਸਾਰੀ ਬੋਲੇ ਚੋਂ ਖਾਲੀ ਆ, ਪਰਸੋਂ ਦੀ ਸੂਈ ਹੋਈ ਆ। ਇਹ ਬੱਚੀ ਦੁੱਧ 30 ਕਿਲੋ ਦੇ, ਦੋਨੇ ਬੱਚੀਆਂ ਬਾਈ ਜਿਹੜਾ ਮਰਜ਼ੀ ਲੈ ਜੇ 28 28 ਕਿਲੋ ਦੁੱਧ ਮੰਨ ਕੇ।
ਠੀਕ ਹੈ।
ਤੋਰ ਕੇ ਦਿਖਾ ਦੇ ਨਾ ਮੜੀ ਯਾਰ, ਜਿਹੜਾ ਮਰਜ਼ੀ ਬਾਈ।
28 ਕਿਲੋ ਮੰਨ ਕੇ ਲੈ ਲੇ ਬੰਦਾ।
ਡੰਗ ਤੇ ਇੰਨੀ ਕੁ ਹੁੰਦੀ ਆ ਵੀ ਯਾਰ ਹੁਣ ਟਾਈਮ ਤੇ ਹੁਣ ਜਮਾ ਚੱਲ ਚਵਾਈ ਦਾ ਟਾਈਮ ਵਾਲੇ 2 ਘੰਟੇ ਪਏ ਆ।
4 ਵਜੇ ਹਨਾ।
ਹਾਂ, ਕੱਲ ਆਈ ਆਪਣੇ ਕੋਲੇ ਤੇ ਬਾਹਰ ਨੂੰ ਕੱਢਣੀ ਪਤਾ ਧਿਆਨ ਨਾਲ ਹੈ। ਅੱਗੇ ਪਿੱਛੇ ਦਾ ਲੇਵਾ, ਬੱਚੀ ਇਹਦੇ ਮਗਰ ਵੀ ਸੈਕਸੜ ਦੀ ਆ।
ਤੇ
ਹੌਲੀ
ਸੋ ਸੈਕਸਰ ਦੀ ਬੱਚੀ ਆ ਤੇ ਲੇਵਾ ਫਿੱਟਬਾਲ ਜਿੱਡਾ ਗਿਆ ਪਤਾ।
30 ਕਿਲੋ ਦੁੱਧ ਢਿੱਲੋਂ ਦੇਊਗੀ ਇਹ।
ਠੀਕ ਹੈ।
ਆਪ ਸਾਹਮਣੇ ਆ, ਦਿਖਣ ਦੀ ਗੱਲ ਆ, ਜਿਹੜੀ ਚੀਜ਼ ਸਾਹਮਣੇ ਆ।
ਸੋ ਦੇਖੋ ਬਿਊਟੀ ਵਗੈਰਾ ਦੇਖੋ ਕਿਆ ਬਾਤ।
ਤੈਨੂੰ ਪਤਾ ਸ਼ੁਰੂ ਤੋਂ ਆਪਣੀ ਆਦਤ, ਆਪਾਂ ਬਰੀਡ ਵਾਲਾ ਜਾਨਵਰ ਲੈਣ ਦੇ ਸ਼ੌਕੀਨ ਆ। ਹੁਣ ਆਮ ਬੰਦਾ ਕ੍ਰਾਸ ਬਰੀਡ ਦੇ ਵੀ ਭਾਅ ਬਈ ਅੱਜ 90-90 ਹਜ਼ਾਰ ਦੇ ਹੋਏ ਪਏ ਨੇ ਹਨਾ।
ਇਹਦਾ ਭਾਅ ਕੀ ਹੈ ਫਿਰ ਆਪਾਂ ਲੈਣਾ?
ਜਮਾ ਇਹਦਾ ਲੈਣ ਦੇਣ ਵਾਲਾ ਰੇਟ ਜਿਹੜਾ ਅੱਜ ਵਾਲਾ, ਜਿਹਦਾ ਹੁਣ ਖੜ ਗਈ ਹਫਤਾ ਦੁੱਧ ਤਿਆਰ ਕਰ ਲਿਆ, ਫਿਰ ਤਾਂ ਉਦਾਂ ਦਾ ਰੇਟ ਕਰਾਂਗੇ।
ਹਾਂ,
ਅੱਜ ਵਾਲਾ ਰੇਟ ਇਹਦਾ ਬੱਚੀ ਦਾ 1,10,000 ਰੁਪਏ। ਜਿਵੇਂ ਕੋਈ ਜੋੜਾ ਲੈਂਦਾ ਹੋਇਆ ਤਾਂ ਆਪਾਂ ਬਾਈ ਤਰਨ ਤਾਰਨ ਸਾਈਡ ਕਿਸੇ ਸਾਈਡ ਦਾ ਆਪਾਂ ਪਹੁੰਚ ਕਰ ਦਿਆਂਗੇ, ਨਹੀਂ 7000 ਰੁਪਏ ਜੋੜੇ ਦੀ ਛੋੜ ਕਰ
ਜਾਇਜ਼ ਗੱਲ ਆ, ਲੈ ਚੱਲ ਜਾਵਾਂ।
ਲੈ ਜਾ।
ਸੋ ਬਹੁਤ ਸੋਹਣਾ ਰੇਟ ਵੀ ਬਿਲਕੁਲ ਜੈਨੂਅਨ,
ਅੱਗੇ ਪਿੱਛੇ ਦਾ ਲੇਵਾ ਜਿੱਦਾਂ ਹੁਣ ਆਪਾਂ ਸਾਰੇ ਦੇਖਦੇ ਆ, ਹਰੇਕ ਦੇ ਜਾਨਵਰ ਜਾਂਦੇ ਆ, ਕਿਉਂਕਿ ਬਈ ਟਾਈਮ ਟਾਈਮ ਨਾਲ ਹਰ ਇੱਕ ਚੀਜ਼ ਬਦਲੀ ਜਾਂਦੀ ਆ। ਹੁਣ ਇਦੋਂ 20-25 ਦਿਨ ਜਿਹੜੇ ਪਹਿਲਾਂ ਵਾਲੇ ਭਾਅ ਸੀ ਉਦੋਂ ਆਪਾਂ ਉਦੋਂ ਦਾ ਭਾਅ ਲੈਂਦੇ ਰਹੇ ਆ।
ਉਹ ਨਹੀਂ ਰਹੇ।
ਹੁਣ ਜਿਉਂ ਟਾਈਮ ਬਦਲੂ ਵੀਰੇ, ਹੁਣ ਉਹੋ ਜਿਹਾ ਭਾਅ। ਹੁਣ ਇਹੋ ਜਿਹੀਆਂ ਬੱਚੀਆਂ ਬਾਈ ਇੱਕ 30 35 35 ਦੀਆਂ ਆਪ ਲੈ ਕੇ ਵੀ ਵੇਚੀਆਂ ਨੇ।
ਜਾਇਜ਼ ਗੱਲ ਆ ਜਮਾ।
ਹੁਣ ਅੱਗੇ ਪਿੱਛੇ ਦਾ ਲੇਵਾ ਦੇਖਦੇ ਡਿਜ਼ਾਈਨ ਆਹ ਬੱਚੀ ਕਿ ਨਹੀਂ ਨਿਗਾਹ ਮਾਰਦੇ, ਕਈ ਵਾਰ ਵੀਰ ਕੋਈ ਫੋਨ ਤੇ ਲੈ ਲੈਂਦਾ।
ਹੱਕੀ ਮਾੜੀ ਹੱਕ ਕਈ ਨੂੰ ਕਰਦੇ ਬਸ।
ਇੱਧਰ ਦੇਖ, ਦੋਨਾਂ ਮਗਰ ਬੱਚੇ ਟੌਪ ਦੇ ਆ ਸੈਕਸਰ ਦੇ।
ਬੱਚਿਆਂ ਸੂਈਆਂ ਸਵਾਈਆਂ ਜਮਾ
ਹਾਂ, ਹੁਣ ਇਹਦਾ ਲੇਵਾ ਦੇਖ ਲਾ, ਅੱਗੇ ਪਿੱਛੇ ਦਾ ਲੇਵਾ
ਹੈਗਾ ਜਮਾ। ਮਾੜੇ ਹੱਥ ਕਰੀ ਜਿਵੇਂ ਵਪਾਰੀ ਹੱਥ ਕਰ ਦਿੰਦੇ ਵੀ ਐਡਾ ਲੇਵਾ
ਅਗਲਾ ਕਹਿ ਨਹੀਂ ਦਿੰਦਾ। ਦੇਖ
ਹੈਗਾ ਜਮਾ ਹਨਾ।
ਓਕੇ ਆ ਜਮਾ। ਤੇ ਅੱਗੇ ਜਿਹੜੀ ਆਪਾਂ ਦੂਜੀ ਜਰਸੀ ਦੇਖੀ ਜਾਂਦੇ ਆ,
ਇਹ ਜਰਸੀ ਬਾਈ ਗੱਬਣਾ, ਦੁੱਧ 25 ਕਿਲੋ ਦਿੱਤਾ ਹੋਇਆ। ਇਹ ਕਈ ਵਾਰ ਵੀਰ ਕਹਿੰਦੇ ਨਾ ਵੀ ਰੰਗ ਜਿਹਾ ਕੀ ਲੱਗਿਆ ਪਿਆ, ਇਹ ਨਾ ਉਹ ਇਹਨਾਂ ਨੇ ਮੰਨ ਕੇ ਵੀ ਨਮਾਉਣ ਕਰਕੇ ਗੋਹਾ ਗੂਹਾ ਜਿਹਾ ਪੱਟਿਆ ਗਿਆ ਸੀ, ਇਹਦੇ ਮੰਨ ਕੇ ਇਹਨਾਂ ਨੇ ਉਹ ਲਾਤੀ, ਡਾਈ ਜੀ ਲਾਤੀ ਉਰੇ ਵੀ ਬੁਰੀ ਜੀ ਨਹੀਂ ਲੱਗਦੀ।
ਠੀਕ ਹੈ, ਉਹ ਮਹਿੰਦੀ ਲਾਤੀ। ਠੀਕ ਹੈ, ਠੀਕ ਹੈ, ਉਹਦਾ ਕਰਕੇ ਉਹ ਕੋਈ ਦਿੱਕਤ ਨਹੀਂ ਹਨਾ।
ਹਾਂ, ਕਈ ਵਾਰ ਕੋਈ ਬੰਦਾ ਪੁੱਛ ਲੈਂਦਾ ਨਾ ਵੀ ਰੰਗ ਜਿਹਾ ਕਾਹਤੋਂ ਲੱਗਿਆ ਪਿਆ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ 25 ਕਿਲੋ ਦੀ ਗਾਰੰਟੀ ਤੇ ਦੇ ਦਾਂਗੇ।
ਤੋਰੀ ਮਾੜੀ ਇਹਨੂੰ।
ਤੋਂ ਮਲਾਈ ਦੀ ਮੁੱਲ
ਸੋ ਵੀਰੋ ਦੂਜਾ ਸੂਆ ਸੂੰਦੀ ਪਈ ਆ, ਦੇਖੋ ਜਰਸੀ ਕਿਆ ਬਾਤ ਆ, ਪੂਰੀ ਚੱਪਕ।
ਨਗੀਨੇ ਹੀ ਆ ਬਾਈ,
ਠੀਕ ਹੈ, ਆ ਥੋੜਾ ਜਿਹਾ ਕੰਜੇ ਨੇ ਰੰਗ ਜਲਾ ਕੇ ਖਰਾਬ ਕਰਤਾ ਕੰਮ ਹਨਾ, ਇਹਦਾ ਲੈ ਜੂ ਉਹਦਾ ਨਾਲ ਹਨਾ।
ਇਹ ਕੁਛ ਨਹੀਂ ਹੁੰਦਾ ਚੱਲ, ਉਹ ਬੁਰਾ ਲੱਗਦਾ ਗੋਹਾ ਆ ਬਾਈ ਯਾਰ।
ਠੀਕ ਹੈ, ਤੇ ਨਵਾਈ ਧਵਾਈ ਸਾਫ ਸੁਥਰੀ, ਤੇ ਥੱਲੇ ਮਿਲਕ ਵੇਨ ਦੇਖੋ ਜਿਵੇਂ ਕਿਆ ਬਾਤ ਆ, ਜਿਵੇਂ ਗੋਬਰ ਗੈਸ ਚ ਮੋਟਰ ਸਿੱਟੀ ਹੁੰਦੀ ਆ, ਗੋਲਡ ਗੋਲਡ ਕੱਢਦੀ ਆ, ਦੁੱਧ ਐਂ ਕੱਢੂ ਜਮਾਂ।
ਦੁੱਧ ਦੇਊਗੀ ਨਾਰਮਲ 25 ਕਿਲੋ ਦੀ ਗਾਰੰਟੀ ਲੈ ਜੇ ਬੰਦਾ।
ਠੀਕ ਹੈ, ਜਾਇਜ਼ ਗੱਲ ਆ, ਲੈ ਚੱਲ।
ਥੱਲੋਂ ਚਬਾਈ ਦੀ ਖਰੀ ਵਾਲੀ ਆ, ਉੱਤੋਂ ਹੋਰ ਲੇਵੇ ਵਾਲਾ ਦਾ ਜੁਗਾੜ ਬੜਾ ਭੜਾ ਲਾਊ।
ਭਾ ਇਹਦਾ ਕੀ ਰੱਖਿਆ?
ਇਹਦਾ ਆਪਾਂ ਲੈਣ ਦੇਣ 90,000 ਰੁਪਏ, ਮਾਣ ਤਾਣ ਮਾੜਾ ਮੋਟਾ ਕਰਦੇ, ਪਰ ਹੈ ਚੀਜ਼ ਆ ਵੀ ਇਦਾਂ ਦੇ ਬੱਚਿਆਂ ਆਮ ਬੰਦਾ ਜਿੱਥੇ ਮਰਜ਼ੀ ਚਲਾ ਜਾਵੇ, ਅਗਲਾ ਕਹਿੰਦਾ ਯਾਰ ਕੋਈ 20 ਮੰਗਦਾ ਕੋਈ 30।
ਮਾਂ ਨਰਮ ਹੋ ਜੂ।
ਅੱਜ ਵਾਲੇ ਜਿਹੜੇ ਰੇਟ ਨੇ ਆਪਣੇ ਬਾਈ ਯਾਰ, ਚਾਹੇ ਜਿੱਥੇ ਤੱਕ ਜਿਹਦੇ ਮਰਜ਼ੀ ਘਰੇ ਵਪਾਰੀ ਦੇ ਤਸੱਲੀ ਕਰ ਲਈ, ਰੇਟ ਨਹੀਂ ਹੋਣਗੇ।
90,000 ਦੀ ਜਰਸੀ।
ਹਾਂ,
ਤੇ ਅੱਗੇ ਜਿਹੜੀ ਆਹ ਡੱਬੀ ਬੈਠ ਦੇਖੀ ਜਾਂਦੇ ਆ,
ਇਹ ਬੱਚੀ ਆ ਹੁਣ ਇਦਾਂ ਦੀਆਂ ਬੱਚੀਆਂ ਅਸੀਂ ਨੇ ਆਪ ਲਈਆਂ ਨੇ ਪਹਿਲਾਂ, ਮੰਨ ਲਾ ਵੀ ਆਪ ਇੱਕ 30 30 25 25 ਦੀਆਂ ਵੀ ਲਈਆਂ ਨੇ ਹਨਾ। ਇਹ 20 ਦੀ ਬੱਚੀ ਦੇ ਦਾਂਗੇ, 20 ਦੀ ਬੱਚੀ ਦੇ ਦਾਂਗੇ।
ਅੱਜ ਕੀ ਭਾਅ ਇਹਦਾ? ਅੱਜ ਕੀ ਭਾਅ? ਕਿੰਨਾ ਦੁੱਧ ਦੇ ਦੋਗੇ?
ਦੁੱਧ 30 ਕਿਲੋ ਦੇ ਦੂਗੇ।
30 ਕਿਲੋ ਦੁੱਧ ਤੇ ਬਰੀਡ ਪੂਰੀ ਓਕੇ ਹਨਾ, ਦੇਣਾ 8-10 ਲੈਂਦੀ ਹੈ।
ਬਰੀਡ ਆ ਪੂਰੀ ਟੌਪ ਦੀ, ਸਰੀਰ ਸੂਰ। ਹਾਂ, ਹਫਤਾ ਲੈ ਜੂ ਬਾਈ।
ਠੀਕ ਹੈ,
ਅੱਗੋਂ ਦੇਖ ਬਰੀਡ ਕੁਆਲਿਟੀ ਕਿੰਨੀ ਹੈ ਜ਼ਿਆਦੇ, ਬਹੁਤ ਜ਼ਿਆਦਾ ਬਾਈ।
ਸਾਫ ਸੁਥਰੀ ਪੂਰੀ ਆ। ਠੀਕ ਹੈ, ਅੱਗੇ ਜਿਹੜੀ ਆਪਾਂ ਨਾਲ ਦੇਖੀ ਜਾਂਦੇ ਆ,
ਇਹਨੇ ਬਾਈ 30 32 ਕਿਲੋ ਦੁੱਧ ਦਿੱਤਾ ਹੈ ਬੈੜ ਨੇ।
ਠੀਕ ਹੈ,
ਦੂਜਾ ਸੂਆ ਸੂ ਖੋਲੀ ਪੱਤੇ ਨੂੰ ਬੜਾਇਆ ਤੇ ਹਫਤੇ ਦੀ ਕੱਚੀ ਆ, ਤੇ ਭਾਅ ਇਹਦਾ ਜਮਾ ਬਾਜਬ 95,000 ਰੁਪਏ।
ਦੂਜਾ ਸੂਆ ਸੂਗੀ, 95,000 ਸਿਰਫ।
ਰੇਟ ਜਮਾ ਜਾਇਜ਼, ਆਪਾਂ ਪਹਿਲਾਂ ਵੀ ਗੱਲ ਕਰਕੇ ਟਾਈਮ ਵੀ ਜਮਾ ਉਹੀ ਰੇਟ ਮੰਗਣੇ ਨੇ ਵੀ ਜਿਹੜੇ ਆਪਾਂ ਲੈਣ ਦੇ ਵਾਲੇ। ਹੁਣ ਜਿਹੇ ਜਿਹਾ ਬਾਈ ਬਾਜ਼ਾਰ ਮੂਹਰੇ ਨਰਮ, ਉਹੋ ਜਿਹੇ ਆਪਣੇ ਰੇਟ ਉਹੋ ਜਿਹੇ ਨੇ ਹਨਾ।
ਠੀਕ ਹੈ, ਠੀਕ ਹੈ। ਸੋ ਵੀਰੋ ਇਹ ਦੇਖੋ,
ਬਾਹਲੀ ਚੰਗੀ ਆ। ਇੱਕ 10 15 ਦੀ ਬਾਈ ਜੇ ਕੋਈ ਵੇਚਣ ਵਾਲਾ ਬੰਦਾ ਵੀ ਲੈਂਦਾ ਤਿਆਰ ਕਰਕੇ, ਇੱਕ 10 15 ਦੀ ਗਾਂ ਗਈ ਇਹ
ਠੀਕ ਹੈ, ਆਪਾਂ ਅੱਜ ਦੇ ਦਾਂਗੇ 95 ਦੀ, ਛੋਟ ਸੱਪਾ ਵਿੱਚੋਂ ਹੋ ਜਾਊਗਾ ਹਨਾ।
95 ਦੀ ਬਾਈ।
ਤੇ ਜਿਹੜੀ ਆਪਾਂ ਇਹ ਦੇਖੀ ਜਾਂਦੇ ਵੀਰੇ, ਠੀਕ ਹੈ,
ਦੋ ਦੰਦ ਆ ਬਾਈ ਓਰੀਜਨਲ ਤੋਰ ਪਤਾ। ਤੇ ਸਾਰੇ ਜਾਨਵਰ ਬਾਈ ਜਿੰਨੇ ਗਿਣਤੀ ਦੇ ਜਾਨਵਰ ਨੇ ਆਪਣੇ ਕੋਲੇ 18 ਜਾਨਵਰ ਨੇ, 18 ਦੇ 18 ਟਿੱਪ ਟੌਪ ਨੇ। ਬਾਕੀ ਰੇਟ ਨੇ ਜਿਹੜੇ, ਜਿਹੜਾ ਵੀਰ ਆ ਗਿਆ ਜਾਂ ਕੋਲੇ ਆ ਕੇ, ਕਈ ਵਾਰ ਵਿੱਚ ਕੀ ਹੁੰਦਾ ਆਮ ਤੌਰ ਤੇ ਵੀ ਵੀਡੀਓ 'ਚ ਵੱਡੀ ਛੋਟੀ ਕਰੀ ਹੁੰਦੀ ਹੈ, ਜਾਂ ਕੋਲੇ ਆਏ ਤੋਂ ਅਗਲਾ ਕਹਿੰਦਾ ਬੀਗੀ ਜਾਣ ਕੇ ਰੇਟ ਘੱਟ ਕਰਤਾ।
ਠੀਕ ਹੈ,
ਵੀਰੇ ਸਾਰਿਆਂ ਦੇ ਆ ਹੁਣ ਬੱਚੀ ਆ ਬੇਮੁੱਲੀ ਬੱਚੀ, ਇੱਕ ਹਫ਼ਤੇ ਦੀ ਕੱਚੀ ਆ, ਜਗਾੜ ਬਹੁਤ ਸੋਹਣਾ, ਦੇਖ ਕਿੰਨਾ ਸੋਹਣਾ, ਦੋ ਦੰਦ ਆ।
ਕਿੰਨਾ ਦੁੱਧ ਦੇ ਦੂਗੀ?
ਦੁੱਧ ਦੂ 25 ਕਿਲੋ ਬੱਚੀ ਬਾਈ।
ਕੀ ਭਾਅ ਰਹੂ ਇਹਦਾ?
ਇਹਦਾ ਲੈਣ ਦੇਣ 85,000 ਰੁਪਏ ਬਾਈ, ਮਾਣ ਤਾਣ ਕਰ ਦਿਆਂਗੇ, ਪੰਜ ਛੋੜ ਕਰ ਦਾਂਗੇ ਯਾਰ, ਸਿੱਧੀ ਜੀ ਗੱਲ ਆ।
85,000 ਤੋਂ ਗੁੰਜਾਇਸ਼, 80 ਦੀ ਦੇ ਦਾਂਗੇ। ਸੋ 80,000 ਦੀ ਬੱਚੀ ਆ ਬਣ ਜੂਗੀ,
ਕਿਤੇ ਮਰਜ਼ੀ ਟਰਾਈ ਕਰ ਲੈ ਹੁਣ ਤੇ ਤੂੰ ਵੀ ਜਾਣਾ ਵੀਰੇ, ਇਹੋ ਜਿਹੀ ਬੱਚੀ 80,000 ਦੀ ਕੋਈ ਦਿੰਦਾ
ਨਹੀਂ ਦਿੰਦਾ ਜਮਾ। ਸੋ ਲੇਵਰ ਵਾਲੇ ਪਾਸੋਂ ਫੱਟੇ ਚੱਕ ਜਮਾ ਹਨਾ।
ਹਾਂ ਵੀ ਸਾਰੇ।
ਤੇ ਜਿਹੜੇ ਐਂਡ ਦੇ ਆਪਾਂ ਕੱਚੀ ਬੈਠ ਦੇਖੀ ਜਾਂਦੇ,
ਇਹ ਨਾ ਬਾਈ 10 ਤੋਂ 15 ਦਿਨ ਰਹਿੰਦੇ ਨੇ, ਜਿਹੇ ਜਿਹੀ ਕੱਚੀ ਆ। ਇਹਦਾ ਵਾਜਬ ਰੇਟ ਬਾਈ 72,000 ਰੁਪਏ।
ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ 20 ਤੋਂ ਪਲੱਸ ਤੇ 25 ਕਿਲੋ ਦੇ ਵਿੱਚ ਦੇ ਦੂ, ਲੈਣ ਦੇਣ ਵਾਲਾ ਰੇਟ ਆ। ਬਹੁਤ ਵਧੀਆ ਵੱਛੀ ਆ ਤੇ ਰੇਟ ਵੀ ਜਮਾ ਬਾਈ ਇਹੋ ਜਿਹੀ, ਜਿੱਥੇ ਹੁਣ ਮੰਨ ਲਾ ਆਮ ਤੌਰ ਤੇ ਆਪਾਂ ਮੰਡੀ ਮੁੰਡੀ ਵੀ ਇਹੋ ਜਿਹੀ ਵੱਛੀ ਤਿਆਰ ਕਰਕੇ ਪਾਉਣੀ ਆ, 80,000 ਦੀ ਵੱਛੀ ਹੈਗੀ ਹੈ।
95 308 01950।
01950। ਇੱਕ ਵੱਛੀ ਆਪਣੀ ਹੋਰ ਸੂਈ ਆ,
ਤੇ ਜਿਹੜੀ ਆਪਾਂ ਸੂਈ ਦੇਖੀ ਨਾ ਤਾਜੀ, ਕਿਦੋਂ ਕੁ ਸੂਈ ਹੈ?
ਇਹ ਹੁਣੇ ਸੂਈ ਆ ਬਾਈ ਢਿੱਲੋਂ, ਤੇਰੇ ਆਉਣ ਤੋਂ ਪਹਿਲਾਂ 10 ਮਿੰਟ।
ਬੱਚਾ ਕੀ ਦੇਤਾ ਨੇ?
ਇਹਨੇ ਮੇਲ ਦਿੱਤਾ ਬਾਈ, 24 ਤੋਂ 25 ਕਿਲੋ ਦੁੱਧ ਦਿੱਤਾ ਇਹਨੇ ਪਲੂਣ ਨੇ।
ਜੇਰ ਅਜੇ ਪੈਣੀ ਹੈ ਹਨਾ?
ਅਰੇ ਹਾਂ ਬਾਈ, ਹੁਣੇ ਸੂਈ ਹੋਣਾ ਜੀ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਸਕੇ?
24 25 ਕਿਲੋ ਦੁੱਧ ਮੰਨ ਕੇ ਲੈ ਲੈ ਬਾਈ।
ਭਾਅ ਕੀ ਰਹੂ ਇਹਦਾ?
ਭਾਅ ਬਾਈ ਇਹਦਾ ਜਮਾ ਵਾਜਬ 90,000 ਰੁਪਏ ਬਾਈ।
90,000 ਜੇ ਆਪਾਂ ਦੇ ਦਾਂਗੇ।
ਜੇ ਕੋਈ ਬਾਈ ਜੋੜਾ ਲਊ ਯਾਰ, 5-4 ਹਜ਼ਾਰ ਦਾ ਕੰਪੈਰੀਜ਼ਨ ਕਰ ਲਾਂਗੇ, ਕੋਈ ਚੱਕਰ।
ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਹਾਂ, ਹੁਣ ਇਹਦੇ ਵੀ ਅੱਗੇ ਅੱਗੇ ਗਾੜੀ ਗੁੜੀ ਦੇਖ ਕਿੰਨੀ ਵਧੀਆ ਫਿੱਟ ਲੇਵੇ ਦੀ ਆ ਤੇ ਥਣ ਬੜਾ ਪਿਆਰਾ ਲੱਗਿਆ ਹੈਗਾ।
ਠੀਕ ਹੈ। ਸੋ ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਤਾਂ ਤੁਸੀਂ ਆ ਕੇ ਦੇਖ ਕੇ ਖਰੀਦਦਾਰੀ, ਤੋਰੀ ਮਾੜਾ ਜਿਹਨੂੰ ਖਰੀਦਦਾਰੀ ਕਰ ਸਕਦੇ।
ਤੋਰ ਪੁੱਤ ਮੜੀ ਇਹਨੂੰ।
ਨਗ ਤੁਹਾਨੂੰ ਕਾਫੀ ਦਿਖਾ ਦਿਆ ਆਪਾਂ ਐਂਡ ਵਾਲੀ ਜਿਹੜੀ ਬੈੜ।
ਬਾਕੀ ਰੇਟ ਵੀ ਬਾਈ ਢਿੱਲੋਂ ਉਹੇ ਜਿਹੇ ਨੇ ਵੀ ਜਮਾ ਲੈਣ ਦੇਣ ਵਾਲੇ ਵੀ। ਕਈ ਵਾਰ ਕੋਈ ਕਹਦੇ ਵੀ ਮੰਗਿਆ ਇੰਨਾ ਰੇਟ, ਮੰਗਿਆ ਨਹੀਂ ਆਪਾਂ ਕਿਸੇ ਵੀ ਜਾਨਵਰ ਦਾ, ਕਿਉਂਕਿ ਬਾਈ ਨਹੀਂ ਬਾਈ, ਹਾਂ ਕੋਈ ਫਾਇਦਾ ਨਹੀਂ।
ਠੀਕ ਹੈ। ਮੰਗਲ ਨੂੰ ਪਤਾ ਕਾਰਨ ਕਿ ਸੀਮੈਂਟ ਦੀ ਕੰਧ ਕੱਢ ਲਾ ਢੈਂਦੀ ਨਹੀਂ, ਗਾਰੇ ਵਾਲੀ ਢਹਿ ਜਾਂਦੀ ਹੈ।
ਹੁਣ ਆਹ ਵੱਛੀ ਆ ਇਦਾਂ ਦੀ ਵੀ ਮੰਨ ਲੈ 1 10 5 ਦੀ ਵੱਛੀ ਹੈਗੀ ਆ, ਵਧੀਆ ਅੱਗੇ ਪਿੱਛੇ ਦਾ ਲੇਵਾ ਸੋਹਣਾ, ਦੁੱਧ ਵੀ ਨਾਰਮਲ 24 25 ਕਿਲੋ, ਨਾ ਗਰਮੀ ਮੰਨੇ, ਕਿਉਂਕਿ ਬਾਈ 15% ਹਲਕਾ ਜਿਹਾ ਕ੍ਰਾਸ ਪਾਣਾ ਇਹਦੇ ਵਿੱਚ।
ਠੀਕ ਹੈ। ਠੀਕ ਹੈ। ਸੋ ਦੇਖ ਪੈਂਦਾ ਕਰਾਓ ਹਨਾ।
ਹਾਂ, ਥੋੜਾ ਜਿਹਾ, ਜ਼ਿਆਦਾ ਨਹੀਂ, 15%।
ਠੀਕ ਹੈ।
ਹੁਣ ਬਰੀਡ ਕੁਆਲਿਟੀ ਮੂਹਰੋਂ ਦੇਖ, ਬੋਦਾ ਬੂਦਾ ਬਹੁਤ ਸੋਹਣਾ। 19 21 ਦਾ ਕ੍ਰਾਸ ਪਣ, ਸਿਰਫ ਕੱਲੇ 19 21 ਦਾ ਫਾਰਮ ਚੋਂ ਲਈ ਆ ਤੇ ਟੈਗ ਵੱਢ ਲਿਆ ਸੀ ਉਹਨਾਂ ਨੇ ਆਪਦਾ।
ਠੀਕ ਹੈ।
ਹਾਂ, ਬਹੁਤ ਵਧੀਆ ਵੱਛੀ ਆ।
ਸੋ ਨਗ ਕਾਫੀ ਦਿਖਾਤੇ, ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।